ਗਲੀਚ ਮੋਟਰਸਾਈਕਲ ਲਗਾਉਣ ਤੋਂ ਵਧਿਆ ਟਕਰਾਵ ਚਾਚੇ ਤਾਏ ਦੇ ਮੁੰਡਿਆਂ 'ਚ ਖੂਨੀ ਝਗੜਾ ਦੋ ਜ਼ਖਮੀ ਪੁਰਾਣੀ ਰੰਜਿਸ਼ ਨੇ ਲਿਆ ਹਿੰਸਕ ਰੂਪ ਅੰਮ੍ਰਿਤਸਰ ਖਾਸਾ ਇਲਾਕੇ 'ਚ ਪਰਿਵਾਰਕ ਝਗੜੇ ਦੌਰਾਨ ਮਾਪਰਾ ਨਾਲ ਵਿਕੁਟਮਾਰ ਮੋਟਰਸਾਈਕਲ ਖੜੀ ਕਰਨ ਨੂੰ ਲੈ ਕੇ ਪੇੜੇ ਰਿਸ਼ਤੇਦਾਰ ਪੁਲਿਸ ਨੇ ਬਿਆਨ ਲੈ ਕੇ ਕਾਰਵਾਈ ਸ਼ੁਰੂ ਕੀਤੀ ਅੰਮ੍ਰਿਤਸਰ ਦੇ ਖਾਸਾ ਇਲਾਕੇ ਵਿੱਚ ਗਲੀਚ ਮੋਟਰਸਾਈਕਲ ਖੜੀ ਕਰਨ ਨੂੰ ਲੈ ਕੇ ਚਾਚੇ ਤਾਏ ਦੇ ਮੁੰਡਿਆਂ ਦਰਮਿਆਨ ਹੋਇਆ ਟਕਰਾਵ ਗੰਭੀਰ ਝਗੜੇ ਵਿੱਚ ਤਬਦੀਲ ਹੋ ਗਿਆ ਇਸ ਘਟਨਾ ਦੌਰਾਨ ਇੱਕ ਹੀ ਪਰਿਵਾਰ ਦੇ ਦੋ ਲੋਕ ਗੰਭੀਰ ਤੌਰ ਤੇ ਜ਼ਖਮੀ ਹੋ ਗਏ। ਜ਼ਖਮੀ ਨੌਜਵਾਨ ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਕਿ ਉਹਨਾਂ ਦੀ ਦੂਜੇ ਪੱਖ ਨਾਲ ਪੁਰਾਣੀ ਰੰਜਿਸ਼ ਚੱਲ ਰਹੀ ਹੈ ਜੋ ਜਗਾਦੇ ਲੈਂਡ ਦੇ ਨਾਲ ਸੰਬੰਧਿਤ ਹੈ। ਉਸ ਮੁਤਾਬਕ ਜਦੋਂ ਉਸਨੇ ਆਪਣੇ ਘਰ ਦੇ ਬਾਹਰ ਮੋਟਰਸਾਈਕਲ ਅੱਗੇ ਕਰਕੇ ਲਗਾਉਣ ਦੀ ਗੱਲ ਕੀਤੀ ਤਾਂ ਦੂਜੇ ਪੱਖ ਵੱਲੋਂ ਉਸ ਤੇ ਹੱਥੀ ਪੈਣਾ ਸ਼ੁਰੂ ਕਰ ਦਿੱਤਾ ਗਿਆ ਅਤੇ ਬੇਰਹਿਮੀ ਨਾਲ ਹਮਲਾ ਕੀਤਾ ਗਿਆ ਜਿਸ ਕਾਰਨ ਉਸਨੂੰ ਕਾਫੀ ਸੱਟਾਂ ਲੱਗੀਆਂ। ਘਟਨਾ ਦੌਰਾਨ ਜਦੋਂ ਉਸਦੀ ਮੰਮ ਬਚਾਓ ਲਈ ਆਈ ਤਾਂ ਉਸ ਨੂੰ ਵੀ ੱਟਕੇ ਮਾਰੇ ਗਏ ਇਸੇ ਤਰ੍ਹਾਂ ਜਦੋਂ ਪਰਾਛਡਾਉਣ ਲਈ ਅੱਗੇ ਆਇਆ ਤਾਂ ਉਸ ਨਾਲ ਵੀ ਬਹਿਰਾਮੀ ਨਾਲ ਕੁਟਮਾਰ ਕੀਤੀ ਗਈ ਅਤੇ ਉਹ ਵੀ ਜ਼ਖਮੀ ਹੋ ਗਿਆ ਉੱਥੇ ਹੀ ਮੌਕੇ ਤੇ ਮੌਜੂਦ ਪੁਲਿਸ ਕਰਮਚਾਰੀਆਂ ਨੇ ਮੀਡੀਆ ਨੂੰ ਦੱਸਿਆ ਕਿ ਝਗੜਾ ਮੋਟਰਸਾਈਕਲ ਖੜੀ ਕਰਨ ਨੂੰ ਲੈ ਕੇ ਹੋਇਆ ਹੈ ਪੁਲਿਸ ਵੱਲੋਂ ਦੋਹਾਂ ਪੱਖਾਂ ਦੇ ਬਿਆਨ ਦਰਜ ਕਰ ਲਏ ਗਏ ਹਨ ਅਤੇ ਆਉਣ ਵਾਲੀ ਰਿਪੋਰਟ ਦੇ ਆਧਾਰ ਤੇ ਅਗਲੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ ਅੰਮ੍ਰਿਤਸਰ ਤੋਂ ਰਿਪੋਰਟਰ ਮਲਕੀਤ ਸਿੰਘ ਜੀਦਾ ਚਾਹੁੰਦੀ ਜੀ ਵੀ ਮੇਰੇ ਦੋ ਪੋਤਰੇ ਇਹੋ ਹੀ ਕਮਾਉਣ ਵਾਲੇ ਇਹੋ ਹੀ ਖਾਣ ਵਾਲੇ ਤੇ ਮੈਂ ਉਹਨਾਂ ਨੂੰ ਕਹਿੰਨੀ ਉਹਨਾਂ ਨੂੰ ਕਹਿੰਨੀ ਆ ਵੀ ਇਹਨਾਂ ਦੇ ਕਾਰਵਾਈ ਜੋ ਹੁੰਦੀ ਆ ਕਰੋ ਜੀ ਬੀ ਜੀ ਕੀ ਨਾ ਹੋ ਜਾਂਦਾ ਸਰਬਜੀਤ ਸਿੰਘ ਕਿ ਕਿਥੋਂ ਦੇ ਰਹੇ ਖਸਾ ਖਸਾ ਦਾ ਝਗੜਾ ਹੋਇਆ ਕੀ ਕਾਰਨ ਕੀ ਹੈ ਝਗੜਾ ਇਹਨਾਂ ਦਾ ਹੋਇਆ ਸੀ ਉਹ ਇਹ ਪਹਿਲਾਂ ਉਸ ਨਾਲ ਲੜਿਆ ਬੇਟੇ ਨਾਲ ਤੇ ਮੈਂ ਉਹਦੇ ਮਗਰ ਗਈ ਆ ਉਹਨਾਂ ਮੈਨੂੰ ਮੇ ਤਾਂ ਕਮਾਰ ਕੇ ਸੁੱਟ ਦਿੱਤਾ ਵਾ ਉਹਨੂੰ ਮੁੜ ਕੇ ਉਹਨਾਂ ਫੜ ਲਿਆ ਵਾ ਚੌਹ ਜਾਣਿਆਂ ਨੇ ਫੜ ਲਿਆ ਵਾ ਫਿਰ ਮੈਂ ਰੌਲਾ ਪਾਉਂਦੀ ਰਹੀ ਨਹੀਂ ਆ ਕੋਈ ਸਾ ਹੱਥ ਨਹੀਂ ਲਾਉਂਦਾ ਕਿ ਉਹਨੂੰ ਛੱਡਦਾ ਨਹੀਂ ਉਹਨੂੰ ਉਹਨੂੰ ਖਿੱਚ ਕੇ ਵਿੱਚੋਂ ਉਹਨਾਂ ਮੇ ਕੱਢ ਕੇ ਕੱਲੀ ਲੈ ਕੇ ਆਈ ਆ ਉਹਦੇ ਵੀ ਕੜਿਆ ਵਜੇ ਇਹਦੇ ਜਿਆਦਾ ਇਹ ਬਾਅਦ ਚ ਗਿਆ ਵਾ ਇਹਨੂੰ ਬਾਅਦ ਚ ਸੁੱਤੇ ਫੇਨੂੰ ਪਤਾ ਲੱਗਾ ਇਹਨੂੰ ਵੀ ਕੜੇ ਮਾਰਦੇ ਆ ਉਹਨਾਂ ਨੇ ਕਿੰਨੇ ਕਿੰਨੇ ਛੱਡਾ ਕਿੱਥੋਂ ਦਾ ਰਹਿਣ ਖਾਸੇ ਤੋਂ ਭਾਈ ਕਿਹੜਾ ਝਗੜਾ ਹੋਇਆ ਕੀ ਕਾਰਨ ਕੀ ਤੇ ਕੋਣ ਸੀ ਸਭ ਝਗੜਾ ਹੈ ਲਾਗੇ ਗਵੰਡੀ ਆ ਉਹ ਬਾਈਕ ਵਗੈਰਾ ਲਾਉਂਦੇ ਉਹਨਾਂ ਦੇ ਰਜਿਸਟ੍ਰੇਸ਼ਨ ਦਾ ਰੋਲਾ ਹਟਣਾ ਸ਼ਰੀਕਾ ਸ਼ਰੀਕਾ ਲਾ ਲੋ ਤੁਸੀਂ ਸ਼ਰੀਕਾ ਕੀ ਗੱਲ ਕਰ ਰਿਹਾ ਕੱਲੋਂ ਨੇ ਬਾਈਕ ਲਈ ਜਿੱਦਾਂ ਸਾਡੇ ਬੂਹੇ ਗਾੜੀ ਤੇ ਮੈਂ ਉਹਨੂੰ ਕਿਹਾ ਬਾਈਕ ਪਰੇ ਕਰ ਲਾ ਉਹ ਪਹਿਲੋਂ ਮੇਰੇ ਨਾਲ ਸੰਦੀ ਚੀਜ਼ ਦੀ ਉਹਨਾਂ ਆਉਂਦਿਆ ਮੇਰੇ ਗੱਲ ਪੈ ਕੇ ਦੋ ਭਰਾ ਹੀ ਪਿਓ ਹੀ ਤੇ ਚਾਚਾ ਹੀ ਉਹਦਾ ਆਉਂਦਾ ਮੇਰੇ ਗੱਲ ਪੈ ਕੇ ਤੇ ਕੜੇ ਕੁੜੇ ਮਾਰੇ ਸਿਰ ਤੇ ਹਥਿਆਰ ਨਾਲ ਕੋਈ ਛੰਦ ਮਾਰੇ ਤੇ ਆਹ ਹੱਥ ਤੇ ਸੱਟ ਲਾਈ ਦੰਦ ਵਗੈਰਾ ਥੋੜੇ ਤੇ ਬਾਅਦ ਮੇਰਾ ਬ੍ਰਦਰ ਮੇਰੇ ਇੱਕਾ ਦੰਦ ਥੋੜੇ ਆ ਇੱਕ ਹੱਥ ਤੇ ਆ ਬਾਕੀ ਸਿਰ ਤੇ ਸਟਿਚਿੰਗ ਹੋਈ ਗਈ ਆ ਅੱਛਾ ਕਿੰਨੇ ਟਾਂਕੇ ਲੱਗੇ 7 ਤੋਂ 8 ਟਾਂਕੇ ਲੱਗੇ ਪਏ ਕੜੇ ਮਾਰੇ ਹਾਂ ਜੀ ਘੜੇ ਮਾਰੇ ਹਾਂ ਜੀ ਹੋਰ ਨਾਲ ਕੋਈ ਜਖਮੀ ਆ? ਮੇਰਾ ਬ੍ਰਦਰ ਆਇਆ ਫਿਰ ਰੋਲਾ ਰੱਪਾ ਸੁਣ ਕੇ ਸੁੱਤਾ ਸੀ ਇਹ ਬ੍ਰਦਰ ਆਇਆ ਮੇਰਾ ਉਹਨਾਂ ਆਉਂਦਿਆ ਕਹਿੰਦਾ ਇਹਨੂੰ ਨਹੀਂ ਵੇਖਿਆ ਇਹਦੇ ਸਿਰ 'ਚ ਵੀ ਇਦਾਂ ਹੀ ਘੜੇ ਮਾਰਨੇ ਸ਼ੁਰੂ ਕਰਦੇ ਇਹਦੇ ਸੋ ਤੋਂ ਜ਼ਿਆਦਾ ਸਟਿਚਿੰਗ ਹੋਈ ਤੇ ਕੰਪਲੇਨ ਲਿਖਾਈ ਕੰਪਲੇਨ ਲਿਖਾਈ ਸੀ ਖਾਸੇ ਚੌਂਕੀ ਨਹੀਂ ਅਜੇ ਤੱਕ ਕੋਈ ਫਾਲਸਲਾ ਨਹੀਂ ਆਇਆ ਸਰ ਮੰਗ ਸਰ ਜੋ ਸਾਡੀ ਕਾਰਵਾਈ ਬੰਦੀ ਹੈ ਨੀ ਜੀ ਉਹ ਸਾਡੀ ਕਰੇ ਉਹ ਜਿਹੜਾ ਚੈਟਰ ਦੇ ਕਰਨ ਮੋਟਰਸਾਈਕਲ ਲਗਾਉਂਦਾ ਜੀ ਉਹ ਪਹਿਲਾ ਵੀ ਕੋਈ ਹੈ ਪਹਿਲਾ ਉਹਨਾਂ ਦੀ ਰੰਜਿਸ਼ ਆ ਕੋਈ ਸਾਡੇ ਨਾਲ ਮਤਲਬ ਲਾ ਲੋ ਜਿਸ਼ਟਰੀ ਦਾ ਐ ਰੋਲਾ ਹਾਂ ਜਗਾਦੀ ਜਗਾਦੀਰ ਵਾਲੇ ਦਾ ਜੱਗੇ ਦਾ ਰੋਲੇ ਦਾ ਹੁਣ ਕੀ ਮਾਗੇ ਕੀ ਕਰਦੇ ਪ੍ਰਸ਼ਾਸਨ ਨੂੰ ਪ੍ਰਸ਼ਾਸਨ ਕੋਲ ਸਰ ਮੰਗ ਕਰਦੇ ਕਿ ਸਾਡੇ ਨਾਲ ਯਾਰ ਆਫ ਇਨਸਾਫ ਮਿਲੇ ਮੇਰਾ ਨਾਮ ਜੀ ਜਗਦੀਪ ਸਿੰਘ ਕਿਹੜੀ ਜਗ੍ਹਾ ਦੇ ਰਹੇ ਮਲੇ ਖਾਸਾਪ ਜੀ ਗੱਲਬਾਤ ਹੋਈ ਹੈ ਗੱਲਬਾਤ ਜੀ ਮੈਂ ਤੇ ਸੌ ਰਿਆ ਹਾਂ ਤੇ ਸੁੱਤਾ ਤੇ ਮੈਨੂੰ ਇੱਕਦਮ ਵਾਜਿਹੀ ਵੀ ਗਲੀ ਚ ਕੀ ਹੋ ਰਿਹਾ ਤੇ ਮੈਂ ਭੱਜ ਕੇ ਗਿਆ ਜੀ ਮੇਰੇ ਬ੍ਰਦਰ ਨੂੰ ਕਟੰਡੇ ਤਿੱਖੀਆਂ ਚੀਜ਼ਾਂ ਸਿਰ 'ਚ ਮਾਰਨ ਦੇ ਹੱਥਾਂ ਤੇ ਵੀ ਮਾਰਨ ਦੇ ਤੇ ਫਿਰ ਮੈਂ ਪਹੁੰਚਿਆ ਤੇ ਉਹ ਚਾਰ ਜਣੇ ਸੀ ਮਨੇ ਆਪਾਂ ਆਪਾਂ ਫੜ ਕੇ ਮੇਰੇ ਵੀ ਕੜੇ ਰਹਿ ਬੇ ਮਾਰਨ ਜੀ ਸਿਰ 'ਚ ਤੇ ਮੈਨੂੰ ਕਾਰਨ ਕੀ ਕੋ ਪਤਾ ਲੱਗਿਆ ਕਾਰਨ ਵੀਰ ਜੀ ਉਹ ਹੀ ਵੀ ਰਜਿਸਟਰੀ ਦਾ ਵਾ ਉਹ ਕਹਿੰਦੇ ਕਿ ਸਾਡੀ ਰਜਿਸਟਰੀ ਮਲਕਰਾ ਕੇ ਦੋ ਸਾਨੂੰ ਤੇ ਕਿਉਂਕਿ ਸਾਡੀ ਪੂਆ ਜੀ ਦੇ ਨਾਂ ਤੇ ਢਾਈ ਮਰਲੇ ਬੋਲਦੇ ਆ ਢਾਈ ਮਰਲੇ ਸਾਡੀ ਇੱਕ ਪੂਆ ਦੇ ਨਾਂ ਤੇ ਉਹਨਾਂ ਦੇ ਬੋਲਦੇ ਆ ਤੇ ਇਸ ਕਰਕੇ ਉਹਨਾਂ ਨੇ ਰੰਜਿਸ਼ ਰੱਖੀ ਆ ਵੀ ਇੱਕ ਇਹਨਾਂ ਦੀ ਬੋਲੀ ਨਹੀਂ ਚੰਗੀ ਸੀ ਮੇਰੀ ਮਾਤਾ ਨਾਲ ਤੇ ਤੁਸੀਂ ਕੰਮ ਕਰੋਣਾ ਰਜਿਸਟਰੀ ਦਾ ਤੇ ਕਿਸੇ ਕੋਲ ਰਜਿਸਟਰੀ ਦਾ ਕੰਮ ਕਰੋਣਾ ਤੇ ਆਪਾਂ ਭਾਈ ਬੰਦੀ ਨਾਲ ਕੇ ਵੀ ਭੈਣ ਜੀ ਕੰਮ ਕਰਾਓ ਸਾਡਾ ਰਜਿਸਟਰੀ ਨਾਲ ਚੱਲੋ ਹਾਂਜੀ ਸ੍ਰੀਕੇ ਦੇ ਸਾਡੇ ਚਾਚੇ ਤਾਏ ਲਾ ਲਓ ਚਾਚੇ ਤਾਏ ਆ ਜੀ ਤੇ ਸਾਡੇ ਨਾਲ ਮਾਤਾ-ਨਾਮ ਬੋਲੇ ਮੈਂ ਤੇ ਉਹ ਘਰ ਨਹੀਂ ਹੈਗਾ ਹਾਂ ਤੇ ਇੱਕ ਦੋ ਇਹਨਾਂ ਨੇ ਸੁਬੋ ਬਾਦ ਸ਼ਲੋਕੀਆਂ ਕੀਤੀਆਂ ਵਾ ਤੇ ਆ ਕੱਲ ਫੇਰ ਸਾਡੇ ਨਾਲ ਕਰਤੀ ਆ ਕੱਲ ਅਸੀਂ ਦੋਵੇਂ ਭਰਾ ਹਾਂ ਤੇ ਇਹਨੂੰ ਪਹਿਲੋ ਮੈਂ ਤੇ ਵੀ ਸਦਾ ਸੁੱਤਾ ਹਾਂ ਜੀ ਮੇਰੇ ਜੀ ਅੱਜ ਹੀ ਸਿਰ ਚ ਕੜੇ ਹੀ ਬਸ ਮਾਰੇ ਇਹਨਾਂ ਨੇ ਖਿੱਚ ਖਿੱਚ ਕੇ ਬਹੁਤ ਜੋ ਕੜਾ ਬਹੁਤ ਮੋਟਾ ਹੈ ਭਾਜੀ ਕੰਪਲੀਟ ਕੀਤੀ ਭਾਜੀ ਮੈਂ ਉਸੇ ਵੇਲੇ ਚੋਂਦਾ ਗਿਆ ਕੋਈ ਨਾ ਲਹੂ ਸਾਰਾ ਸਾਰੀ ਮੇਰੀ ਸਵੈਟਰ ਵੀ ਆ ਵੇਖੋ ਪਈ ਆ ਮੇਰੀ ਸਵੈਟਰ ਸਾਰੀ ਵੀ ਜੇ ਹੋਣ ਬਦਲੀ ਮੰਗ ਰਹੇ ਜੀ ਸਾਨੂੰ ਇਨਸਾਫ ਮਿਲਣਾ ਚਾਹੀਦਾ ਭਾਜੀ ਕਿੰਨੇ ਟਾਂਕੇ ਤੁਹਾਡੇ ਮੇਰੇ ਭਾਜੀ 8 ਤੋਂ 10 ਲਾਗੇ ਹੁਣ ਟਾਂਕੇ ਹੋਣੇ ਆ ਹੁਣ ਤੱਕ ਮੌਕੇ ਤੇ ਪੁਲਿਸ ਆ ਕੋਈ ਨਹੀਂ ਆ ਜੀ ਸਾਡੇ ਬਾਤ ਪੁੱਛਣ ਕੋਈ ਨਹੀਂ ਆ ਕੀ ਝਗੜਾ ਕਿਹੜਾ ਹੋਇਆ ਸੀਗਾ ਉਹ ਤਾਂ ਕੀ ਕਾਰਨ ਸੀ ਸ਼ਾਇਦ ਇਹ ਕਾਰਨ ਦਾ ਇਹ ਵੀ ਇਹਨਾਂ ਦੇ ਬੰਦੇ ਏਟੋ ਚ ਲਾਉਂਦੇ ਸੀ ਇਹ ਸ਼ਾਮੀ ਆਟੋ ਚਲਾ ਕੇ ਜਿਹੜਾ ਇਹ ਆਪਣੇ ਰਵਟ ਤੋਂ ਕਰਕੇ ਘਰ ਵਾਪਸ ਆਇਆ ਸੀ ਇਹਨਾਂ ਦੇ ਦਰਵਾਜੇ ਤੇ ਗਾੜੀ ਮੋਟਰਸਾਈਕਲ ਖੜਾ ਸੀ ਇਹਨਾਂ ਨੇ ਮੋਟਰਸਾਈਕਲ ਨੂੰ ਆਪਣੇ ਲਾਪੁਰੀਤ ਸਿੰਘ ਨੂੰ ਵਾਪਸੇ ਕਰਨ ਲਈ ਕਿਹਾ ਇਸੇ ਗੱਲੋਂ ਇਹਨਾਂ ਦੀ ਬਹਿਸ ਵਧਾਈ ਹੋ ਗਈ ਬਹਿਸ ਵਧਾਈ ਨੂੰ ਹੋ ਕੇ ਤੇ ਇਹਨਾਂ ਦੇ ਜਿਹੜੇ ਤੁਤਮੇ ਹੋ ਗਈ ਤੇ ਝਗੜਾ ਹੋਇਆ ਕੀ ਕਾਰਵਾਈ ਹੋ ਰਹੀ ਹੈ ਜੀ ਕਿਹੜੇ ਕਾਰਵਾਈ ਅਸੀਂ ਜੋ ਵੀ ਬਣਦੀ ਬਿਆਨ ਲਿਖ ਲਿਆ ਬਿਆਨ ਕਰਕੇ ਜਲ ਲਿਖ ਕੇ ਜਾ ਕੇ ਕਾਰਵਾਈ ਬਣਦੀ ਕਾਰਵਾਈ ਸਿਰ ਕਿਹਨੇ ਜਗ੍ਹਾ ਦਾ ਕੋਈ ਝਗੜਾ ਸੀ ਇਹਨਾਂ ਦਾ ਕੋਈ ਹੈ ਜਗਾ ਦਾ ਉਹ ਚਲੋ ਵੱਖਰਾ ਮੈਟਰ ਹੋਊਗਾ ਉਹਦੇ ਚਲਦਾ ਹੋਊਗਾ ਕੋਰਚ ਚੰਗ ਤੇ ਚੱਲਦਾ ਪਰ ਜਿਹੜਾ ਹੁਣ ਮੈਟਰ ਹੈ ਉਹ ਮੋਟਰਸਾਈਕਲ ਤੋਂ ਦਰਵਾਜ਼ੇ ਗਾੜੀ ਮੋਟਰਸਾਈਕਲ ਖੜਾ ਸੀ ਉਹਦਾ ਕਰਕੇ ਇਹਨਾਂ ਦਾ ਜਿਹੜਾ ਅਸਮੇਂ ਜਿਹੜਾ ਟਕਰਾਇਆ